ਹੈ ਉੱਠ ਗਿਆ ਤੂੰ? ਉੱਠ ਗਿਆ ਕੀ ਜਾਗ? ਇੱਕ ਇੱਕ ਪਾ ਲਾ, ਕਿਉਂ ਪਾ ਲਈਏ? ਸਤਾਰਾਂ ਤਰੀਕ ਨੂੰ ਪੰਜਾਬੀ ਯੂਨੀਵਰਸਿਟੀ ਵਿੱਚ ਇਹ ਆਉਣਗੇ। ਵੀ ਘਰੇ ਚੱਲੀਏ ਹੁਣ ਆਪਾਂ ਦੁੱਖ ਭਰੇ ਚਿਹਰੇ ਨਾਲ ਨਾ। ਤਾਂ ਪੁੱਛਦਾ ਕਿਸੇ ਨੂੰ ਵੀ ਜੇ ਕੋਈ ਕਰਾਊਗਾ ਗੂਗਲ ਪੇ। ਬਾਕੀ ਜੇ ਆਧਾਰ ਕਾਰਡ ਦਾ ਹੁੰਦਾ ਤਾਂ ਮੈਂ ਹੀ ਵਗ ਜਾਂਦਾ ਫਰੀ। ਕੁੜੀਆਂ ਦਾ ਤੈਨੂੰ ਪਤਾ ਲੱਗੇ ਹੋਏ। ਚੱਲ ਕੋਈ ਨਹੀਂ, ਪੁੱਛਦੇ ਹਾਂ ਅੰਕਲ ਨੂੰ, ਦੇਖਦੇ ਹਾਂ ਕੀ ਬਣਦਾ, ਵੀ ਔਨਲਾਈਨ ਪੈਸੇ ਕਰਾ ਲੈਣਗੇ ਕਿ ਨਹੀਂ। ਤਾਂ ਬੱਸ ਵਾਲੇ ਏਸੀ ਨੂੰ ਪੁੱਛਦਾ, ਸਰਕਾਰੀ ਬੱਸ ਵਾਲੇ ਨੂੰ ਜਿਹੜੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਕਿਵੇਂ ਹੋ ਸਾਰੇ? ਵਧੀਆ ਹੋਵੋਗੇ। ਤੇ ਆਪਣੀ ਮਾਰਨਿੰਗ ਦੀ ਸ਼ੁਰੂਆਤ ਹੋ ਚੁੱਕੀ ਅੱਜ ਤੇ ਸਵੇਰੀ ਸਵੇਰੀ ਹੋ ਗਈ, ਉੱਠੇ ਆਪਾਂ ਤੇ ਹੁਣ ਪਾਣੀ ਗਰਮ ਲਾ ਰੱਖਿਆ, ਨਹਾਵਾਂਗੇ, ਨਹਾ ਧੋ ਕੇ ਨਹਾ ਕੇ ਫਿਰ ਆਉਂਦੇ ਆਪਾਂ ਕੱਪੜੇ ਪਾਉਣ। ਪਹਿਲਾਂ ਆਪਾਂ ਨਹਾਈਏ, ਬਰਸ਼ ਬਰੁਸ਼ ਕਰਕੇ ਫਿਰ ਆਉਂਦੇ ਹਾਂ ਤੁਹਾਡੇ ਕੋਲ, ਦਿਖਾਉਂਦੇ ਤੁਹਾਨੂੰ। ਲਓ ਵੀ ਮਿੱਤਰੋ, ਨਹਾਏ ਆਪਾਂ, ਹੁਣ ਪਾਵਾਂਗੇ ਕੱਪੜੇ। ਤਾਂ ਦੱਸੋ ਕਿਹੜੇ ਪਾਈਏ ਫਿਰ? ਆ ਰਹੀਆਂ ਸ਼ਰਟਾਂ ਤੇ ਦੋ ਮਿੰਟ ਕੈਮਰਾ ਧੁੰਦਲਾ ਰਿਹਾ, ਸਾਫ਼ ਕਰ ਲਈਏ। ਓਕੇ, ਹਾਂ ਹੁਣ ਓਕੇ। ਕਿਹੜੀ ਕਿਹੜੀ ਪਾਈਏ? ਨਹੀਂ ਜੈ ਨਹੀਂ, ਬਲੈਕ ਵੀ ਨਹੀਂ। ਦੱਸੋ ਫਿਰ ਕਿਹੜੀ ਪਾਈਏ? ਵਾਈਟ, ਵਾਈਟ ਪਾਈ ਅੱਜ ਫਿਰ, ਵਾਈਟ। ਲੈ ਵੀ ਮਿੱਤਰੋ, ਕਰ ਲਈ ਡਿਸਾਈਡ, ਸ਼ਰਟ ਵਾਈਟ ਨੂੰ ਆਪਾਂ ਉੱਥੇ ਹੀ ਧਰ ਦਿੰਦੇ ਹਾਂ। ਤੇ ਪੈਂਟ ਆਪਾਂ ਨੇ ਕੱਢੀ ਹੋਈ ਸੀ ਤੇ ਆ ਰਹੀ, ਰੁਮਾਲ ਗਿਰ ਗਿਆ ਆਪਣਾ। ਲੈ ਵੀ ਸਹੀ ਹੈ ਕੰਬੋ, ਓਕੇ। ਲੈ ਫਿਰ ਪਾ ਕੇ ਮਿਲਦੇ ਆ ਹੁਣ। ਮਿੱਤਰੋ, ਕੱਪੜੇ ਪਾ ਲਏ ਤੇ ਸ਼ੂਜ਼ ਦੱਸੋ ਕਿਹੜੇ ਕਿਹੜੇ ਪਾਈਏ? ਆਹ ਕਿ ਨੀਚੇ ਪਏ ਨੇ, ਕਿ ਆਹ, ਕਿ ਉਹ, ਇਹ? ਨਾ ਨਾ, ਆਹੀ ਠੀਕ ਨੇ ਨਾ ਚੈਲਸੀਆਂ।
ਇੱਕ ਇੱਕ ਪਾ ਲਾ ਦੋਨੋਂ।
ਹੈ ਉੱਠ ਗਿਆ ਤੂੰ?
ਇੱਕ ਇੱਕ ਪਾ ਲਾ।
ਉੱਠ ਗਿਆ ਕੀ ਜਾਗ? ਇੱਕ ਇੱਕ ਪਾ ਲਾ, ਕਿਉਂ ਪਾ ਲਈਏ? ਹੈ ਸ਼ਕਲ ਵਿਗਾੜਨੀ ਹੈ, ਜੈਂਟਲਮੈਨ ਬਣਨਾ ਬਈ। ਚੈਲਸੀ ਪਾ ਲਈ ਫਿਰ। ਲੈ ਵੀ ਚੈਲਸੀ ਪਾ ਲਈ ਫਿਰ ਆਪਾਂ। ਪਾ ਲਏ ਬੂਟ, ਹੋ ਗਏ ਤਿਆਰ? ਆ ਗਿਆ ਤੂੰ ਦੁਬਾਰੇ?
ਐ ਡਰਿਲ ਡਰੂਲ ਲਾ ਲਈ ਆਪਾਂ ਵੀ, ਫਿਰ ਲਾ ਕੇ ਮਿਲਦੇ ਹਾਂ। ਰੈਡੀ ਹੋ ਗਿਆ ਪੂਰਾ ਐਨ ਓਕੇ। ਤਾਂ ਵੀ ਮਿੱਤਰੋ, ਹੋ ਗਿਆ ਪਰ ਰੈਡੀ ਐਨ ਓਕੇ, ਤੇ ਦੇਖੋ ਕਿਵੇਂ ਲੱਗ ਰਿਹਾ, ਵਧੀਆ। ਠੀਕ ਹੈ। ਤੇ ਅੱਜ ਆਪਾਂ ਮਿਲਾਂਗੇ ਕਲਾਸ ਤੋਂ ਬਾਅਦ ਹੀ ਮਿਲਾਂਗੇ, ਕਿਉਂਕਿ ਰੋਜ਼ ਇਹ ਪੰਜਾਬੀ ਪੰਜਾਬੀ ਦੀ ਕਲਾਸਾਂ ਲੱਗਦੀਆਂ ਨੇ, ਤੇ ਫਿਰ ਕਲਾਸ ਤੋਂ ਬਾਅਦ ਹੀ ਮਿਲਾਂਗੇ ਤੁਹਾਡੇ ਨਾਲ। ਅੱਜ ਅਸਾਈਨਮੈਂਟ ਵੀ ਜਮ੍ਹਾਂ ਕਰਾਉਣੀ, ਦੇਖਦੇ ਜੇ ਫੜੂਗੀ, ਕਹਿੰਦੀ ਸੋਲਾਂ ਨੂੰ ਲੈ ਕੇ ਆਇਓ, ਤਾਂ ਆਪਾਂ ਅਸਾਈਨਮੈਂਟ ਵੀ ਅੱਜ ਫੜਾ ਕੇ ਆਵਾਂਗੇ, ਦੇਖਦੇ ਹਾਂ। ਹੁਣ ਜਾਂਦੇ ਹਾਂ ਆਪਾਂ ਕਲਾਸ 'ਚ, ਕਲਾਸ ਤੋਂ ਬਾਅਦ ਮਿਲਾਂਗੇ। ਮੈਂ ਜਾਣਾ ਅੱਜ ਘਰੇ ਵੀ ਹੈ, ਪਿੰਡ ਵੀ ਜਾਣਾ ਮੁੜ ਕੇ, ਮਤਲਬ ਮੈਂ ਫਿਰ ਛੁੱਟੀਆਂ ਹੀ ਆ ਜਾਣਗੀਆਂ ਸ਼ਨੀਵਾਰ ਐਤਵਾਰ ਦੀ, ਅਤੇ ਸੋਮਵਾਰ ਨੂੰ ਕਹਿੰਦੇ ਫਰੀ ਫਰੂ ਕਰ ਦਾਂਗੇ। ਬਾਕੀ ਸਤਾਰਾਂ ਨੂੰ ਕਹਿੰਦੇ ਇੱਥੇ ਸਿੰਗਰ ਜੇ ਆਉਣਗੇ, ਗੁਲਾਬ ਸਿੱਧੂ ਔਰ ਰਣਜੀਤ ਬਾਵਾ, ਹੋਰ ਜੀ ਖਾਨ, ਕਈ ਆਉਣਗੇ ਮਤਲਬ। ਤਾਂ ਉਸ ਦਿਨ ਦੇਖਾਂਗੇ, ਸਲਾਹ ਬਣੀ ਤਾਂ ਆਵਾਂਗੇ, ਨਹੀਂ ਪਿੰਡ ਨੂੰ ਜਾਂਦੇ ਹਾਂ ਫਿਰ, ਤਾਂ ਦੱਸਾਂਗੇ ਤੁਹਾਨੂੰ ਵੀ, ਫਿਰ ਪਿੰਡ ਜਾ ਕੇ ਦੱਸਾਂਗੇ। ਤਾਂ ਮੈਂ ਕਲਾਸਾਂ ਤੋਂ ਬਾਅਦ ਮਿਲਦਾ ਤੁਹਾਡੇ ਨਾਲ, ਫੇਰ ਕਰਦੇ ਆ ਡਿਸਕਸ ਕੀ ਬਣਦਾ। ਓਕੇ ਵੀ ਮਿੱਤਰੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਹਾਂ। ਅੰਦਰ ਜਾ ਰਹੇ ਹਾਂ ਕਲਾਸ ਵੱਲ ਨੂੰ, ਕਲਾਸ ਤੋਂ ਬਾਅਦ ਹੀ ਮਿਲਾਂਗੇ ਹੁਣ ਫਿਰ ਤੁਹਾਨੂੰ। ਠੀਕ ਹੈ ਜੀ। ਤੇ ਲੁੱਕ ਦੇਖੋ ਕਿਵੇਂ ਲੱਗ ਰਹੀ ਹੈ, ਘੈਂਟ ਲੱਗ ਰਿਹਾ। ਧੁੱਪ ਆ ਰਹੀ ਹੈ ਪੂਰੀ, ਧੁੱਪ ਤੋਂ ਬਾਅਦ ਪਤਾ ਲੱਗੂਗਾ ਉਹ ਕੀ ਹੈ। ਠੀਕ ਹੈ ਜੀ ਫਿਰ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਸਤਾਰਾਂ ਤਰੀਕ ਨੂੰ ਪੰਜਾਬੀ ਯੂਨੀਵਰਸਿਟੀ ਵਿੱਚ ਇਹ ਆਉਣਗੇ, ਤਾਂ ਮਿਲਦੇ ਆ ਫਿਰ ਕਲਾਸਾਂ ਤੋਂ ਬਾਅਦ। ਲੈ ਵੀ ਘਰੇ ਚੱਲੀਏ ਹੁਣ ਆਪਾਂ ਦੁੱਖ ਭਰੇ ਚਿਹਰੇ ਨਾਲ, ਕਿਉਂ ਗੋਪੀ? ਲੈ ਵੀ ਮਿੱਤਰੋ, ਹੁਣ ਜਾ ਰਹੇ ਆਪਾਂ ਬੱਸ ਸਟੈਂਡ। ਬੱਸ ਸਟੈਂਡ ਆਪਾਂ ਪਿੰਡ ਜਾਣਾ ਘਰੇ, ਤੇ ਮਿਲ ਗਈ ਆਪਾਂ ਨੂੰ, ਨਹੀਂ ਆਪਾਂ ਨੂੰ ਮਿਲ ਗਈ ਬੱਸ ਪਾਤੜਾਂ ਤੱਕ ਦੀ, ਤੇ ਆਪਾਂ ਖੜੇ ਹੋ ਕੇ ਜਾ ਰਹੇ ਹਾਂ, ਸੀਟ ਮਿਲੀ ਨਹੀਂ ਆਪਾਂ। ਵੀ ਮਿੱਤਰਾ, ਪਾਤੜਾਂ ਬੱਸ ਸਟੈਂਡ ਤੇ ਆ ਗਏ ਆਪਾਂ। ਅੱਜ ਤਾਂ ਦਿਨ ਐਵੇਂ ਹੀ ਲੰਘ ਗਿਆ ਫਿਰ ਆਪਣਾ। ਤੇ ਕਲਾਸ ਤੋਂ ਬਾਅਦ ਆਪਾਂ ਸਿੱਧਾ ਬੱਸ ਸਟੈਂਡ ਤੇ ਆਏ ਸੀ, ਮਤਲਬ ਛੱਡ ਗਿਆ ਸੀ ਯਾਰ ਮਿੱਤਰ, ਤੇ ਘਰੇ ਜਾਣਾ ਸੀ, ਪਿੰਡ ਜਾਣਾ ਸੀ ਅੱਜ ਆਪਾਂ ਨੇ। ਤਾਂ ਆਪਾਂ ਹੁਣ ਪਿੰਡੇ ਜਾ ਰਹੇ ਹਾਂ, ਤੇ ਬਾਕੀ ਦੀ ਅਪਡੇਟ ਬਾਅਦ ਚ ਦਿੰਦੇ ਤੁਹਾਨੂੰ। ਬੱਸ ਆਈ ਨਹੀਂ ਆਪਣੀ ਹਜੇ, ਖੜੇ ਹਾਂ, ਜਦੋਂ ਆ ਗਈ ਦਿਖਾਉਂਦੇ ਤੁਹਾਨੂੰ। ਲੈ ਵੀ ਮਿੱਤਰਾ, ਬੱਸ ਸਰਕਾਰੀਆਂ ਤਿੰਨ ਲੱਗ ਗਈਆਂ, ਮਤਲਬ ਇੱਕ ਪਹਿਲਾਂ ਟੱਪ ਗਈ ਆ, ਦੂਜੀ ਹੈ, ਤੀਜੀ ਹੈ। ਤੇ ਮੈਂ ਪੈਸੇ ਲੈ ਕੇ ਆਇਆ ਸੀ ਤੇ ਪੈਸੇ ਮੇਰੇ ਗਿਰ ਗਏ। ਹੁਣ ਔਨਲਾਈਨ ਵੀ ਨਹੀਂ ਕਰਾ ਸਕਦੇ ਸਰਕਾਰੀ ਬੱਸ ਵਾਲੇ, ਤੇ ਪ੍ਰਾਈਵੇਟ ਵਾਲੇ ਤਾਂ ਕਰਾ ਲੈਂਦੇ ਨੇ, ਤੇ ਬੜਾ ਔਖਾ ਹੋਇਆ ਪਿਆ ਕੰਮ। ਹੁਣ ਬੈਠੇ ਹਾਂ, ਦੇਖਦੇ ਹਾਂ ਕੋਈ ਆ ਰਹੀ ਹੈ ਜੇ ਕੋਈ ਪ੍ਰਾਈਵੇਟ, ਤਾਂ ਜੇ ਕੋਈ ਕਹਿ ਤਾਂ ਮੈਂ ਪੁੱਛਦਾ, ਬਾਕੀ ਗੂਗਲ ਪੇ ਕਰਾ ਲੂਗਾ ਜੇ ਤਾਂ ਕੋਈ ਕਰਾ ਲਾਂਗੇ, ਨਹੀਂ ਬੈਠੇ ਹਾਂ ਉਰੇ ਤਾਂ ਜਾਵਾਂਗੇ ਤਾਂ ਹੈਗੀ ਘਰੇ, ਉਰੇ ਥੋੜ੍ਹੀ ਬੈਠੇ ਰਵਾਂਗੇ ਸਾਰਾ ਦਿਨ। ਤਾਂ ਪੁੱਛਦਾ ਕਿਸੇ ਨੂੰ ਵੀ ਜੇ ਕੋਈ ਕਰਾਊਗਾ ਗੂਗਲ ਪੇ।
ਬਾਕੀ ਜੇ ਆਧਾਰ ਕਾਰਡ ਦਾ ਹੁੰਦਾ ਤਾਂ ਮੈਂ ਹੀ ਵਗ ਜਾਂਦਾ ਫਰੀ ਏ, ਕੁੜੀਆਂ ਦਾ ਤੈਨੂੰ ਪਤਾ ਲੱਗੇ ਰਹੇ। ਚੱਲ ਕੋਈ ਨਹੀਂ, ਪੁੱਛਦੇ ਹਾਂ ਅੰਕਲ ਨੂੰ, ਦੇਖਦੇ ਹਾਂ ਕੀ ਬਣਦਾ, ਵੀ ਔਨਲਾਈਨ ਪੈਸੇ ਕਰਾ ਲੈਣਗੇ ਕਿ ਨਹੀਂ। ਤਾਂ ਬੱਸ ਵਾਲੇ ਇਸੇ ਨੂੰ ਪੁੱਛਦਾ, ਸਰਕਾਰੀ ਬੱਸ ਵਾਲੇ ਨੂੰ, ਜਿਹੜੀ ਆ ਖੜੀ ਹੈ, ਤੇ ਇਹਦਾ ਅੰਕਲ ਆ ਖੜਿਆ ਬੈਠੇ, ਇਹਨੂੰ ਪੁੱਛਦੇ ਆ। ਲੈ ਵੀ ਮਿੱਤਰੋ, ਆ ਗਈ ਬੱਸ ਆਪਣੀ, ਤੇ ਪੈਸੇ ਕੋਈ ਦੇ ਗਿਆ ਸੀ ਆਪਾਂ ਨੂੰ, ਮਤਲਬ ਆਪਾਂ ਨੇ ਕਿਸੇ ਤੋਂ ਲੈ ਲਈ ਸੀ ਮਦਦ ਲਈ, ਤੇ ਆਪਾਂ ਉਹਨੂੰ ਔਨਲਾਈਨ ਕਰਤੇ ਸੀ, ਤਾਂ ਕਿ ਕੋਈ ਵੀ ਹੈ ਨਾ ਸਰਕਾਰੀ ਬੱਸ ਵਾਲਾ ਲੈਂਦਾ ਹੀ ਨਹੀਂ, ਔਨਲਾਈਨ ਹੀ ਨਹੀਂ ਕਰਾਉਂਦਾ ਕੋਈ। ਤਾਂ ਹੁਣ ਆਪਾਂ ਬੱਸ 'ਤੇ ਜਾਵਾਂਗੇ, ਬੱਸ 'ਤੇ ਦੇਖਦੇ ਹਾਂ, ਜਾਖਲ ਜਾ ਕੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਬੱਸ 'ਚ ਭੀੜ ਬਹੁਤ ਹੋਊਗੀ, ਤੇ ਮਿਲਦੇ ਆ ਤੁਹਾਨੂੰ ਫਿਰ ਜਾ ਕੇ ਜਾਖਲ ਵੀ। ਤਾਂ ਚਲੋ ਜੀ ਫਿਰ ਵੀ ਮਿੱਤਰੋ, ਪਹੁੰਚ ਗਏ ਆਪਾਂ ਜਾਖਲ ਬੱਸ ਸਟੈਂਡ ਤੇ। ਹੁਣ ਆਪਣਾ ਭਰਾ ਆ ਰਿਹਾ ਘਰੇ ਲੈ ਕੇ ਜਾਣ ਨੂੰ। ਗੱਲ ਮਤਲਬ ਅੱਜ ਤਾਂ ਬੱਸ ਹੀ ਹੋ ਗਈ ਯਾਰ ਸਫ਼ਰ ਦੀ ਪੂਰਾ, ਉੱਥੋਂ ਵੀ ਅੱਜ ਕੁਛ ਵੀ ਨਹੀਂ ਬਣਿਆ ਸਫ਼ਰ 'ਚ, ਤਾਂ ਥੱਕ ਗਏ ਮਤਲਬ ਜਮੀ ਐਨ। ਹੁਣ ਆਪਾਂ ਘਰੇ ਜਾਂਦੇ, ਰੋਟੀ ਪਾਣੀ ਖਾਵਾਂਗੇ, ਦੇਖਦੇ ਹਾਂ ਮਾਤਾ ਜੀ ਨੇ ਕਿਆ ਬਣਾਇਆ ਹੈ, ਬੇਬੇ ਨੇ ਮੇਰੀ ਨੇ। ਹੁਣ ਆਓਗੇ, ਲਾਈਕ ਕਮੈਂਟ ਜ਼ਰੂਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਦੱਸਿਆ ਕਰੋ ਯਾਰ ਕਮੈਂਟ ਕਰਕੇ ਵੀਡੀਓ ਕਿਵੇਂ ਬਣਦੀ ਯਾਰ, ਮੈਨੂੰ ਵੀ ਹੌਸਲਾ ਮਿਲੇ। ਠੀਕ ਹੈ, ਤਾਂ ਤੁਹਾਡੇ ਵਾਸਤੇ ਰੋਜ਼ ਨਵੀਂ ਨਵੀਂ ਅਪਡੇਟ ਲੈ ਕੇ ਆਇਆ ਕਰਾਂ, ਬਾਕੀ ਤੁਹਾਨੂੰ ਪਤਾ ਲੱਗਦਾ ਕਰੂਗਾ। ਤੇ ਅੱਜ ਦਾ ਦਿਨ ਇੱਦਾਂ ਹੀ ਖਤਮ ਹੁੰਦਾ। ਹੁਣ ਆਪਾਂ ਜਾ ਰਹੇ ਘਰੇ, ਤਾਂ ਧੰਨਵਾਦ ਤੁਹਾਡਾ, ਓਕੇ ਜੀ।